ਤੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ। ਦਰਸ਼ਨ ਕਰੋ ਦੀਵਾਨ ਟੋਡਰਮੱਲ, ਸਾਹਿਬਜ਼ਾਦਿਆਂ ਦਾ ਮੋਹਰਾਂ ਵਿਛਾ ਕੇ ਸੰਸਕਾਰ ਕਰਨ ਵਾਲੀ ਉਹ ਮਹਾਨ ਸ਼ਖਸੀਅਤ ਦੀਵਾਨ ਟੋਡਰਮੱਲ ਦੀ ਜਹਾਜ਼ੀ ਹਵੇਲੀ ਅਖਬਾਰਾਂ ਦੇ ਸੋਸ਼ਲ ਮੀਡੀਆ ਦਾ ਹਿੱਸਾ ਜਿਹੜੀ ਬਣੀ ਹੋਈ ਸੀ। ਤੁਸੀਂ ਦੇਖ ਸਕਦੇ ਹੋ ਇਹਦੀ ਬਣਤਰ ਹੈ ਜਿਹੜੀ ਬਾ ਕਮਾਲ ਦੀ ਆ। ਬਹੁਤ ਕਮਾਲ ਦੇ ਨਕਸ਼ੇ ਬਣੇ ਹੋਏ ਨੇ। ਪਤਾ ਨਹੀਂ ਕਿੱਦਾਂ ਦੀ ਵਿਉਂਤਬੰਦੀ ਕੀਤੀ ਗਈ ਹੈ, ਬਿਨਾਂ ਸੀਮੈਂਟ ਤੋਂ ਚੂਨੇ ਦੇ ਵਿੱਚ ਸਾਰੀ ਚਿਣਾਈ ਹੋਈ ਹੋਈ ਆ। ਤੁਸੀਂ ਦੇਖ ਸਕਦੇ ਹੋ ਇਸ ਵੇਲੇ ਬਹੁਤ ਬੁਰੀ ਤਰ੍ਹਾਂ ਦੀ ਹਾਲਤ ਆ ਜਿਹੜੀ ਭਾਵੇਂ ਖਸਤਾ ਹੋ ਚੁੱਕੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਯਤਨ ਕੀਤਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਹਵੇਲੀ ਨੂੰ ਇੱਕ ਫਾਊਂਡੇਸ਼ਨ ਰਾਹੀਂ ਤਿਆਰ ਕਰਵਾ ਰਹੀ ਹੈ। ਬੜਾ ਵੱਡਾ ਉੱਦਮ ਹੈ। ਸੇਵਾ ਲੇਟ ਹੈ, ਚੱਲਦੀ ਹੈ, ਪਰੰਤੂ ਹਾਲੇ ਤਿਆਰ ਹੋਣ ਵਿੱਚ ਕਾਫੀ ਸਮਾਂ ਲੱਗ ਸਕਦਾ ਹੈ। ਸੁਸਤ ਚਾਲ ਨਾਲ ਚੱਲ ਰਹੀ ਹੈ। ਜਾਣਾਂਗੇ ਅਸੀਂ ਪ੍ਰਬੰਧਕਾਂ ਤੋਂ ਕਿ ਅੜਿੱਕਾ ਕੀ ਹੈ, ਪਰ ਹਵੇਲੀ ਜਿਹੜੀ ਦਰਸ਼ਨੀ ਚੀਜ਼ ਹੈ, ਜਿਹਨੇ ਸਾਹਿਬਜ਼ਾਦਿਆਂ ਦਾ, ਛੋਟਿਆਂ ਦਾ ਸੰਸਕਾਰ ਆਪਣੇ ਹੱਥੀਂ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਹੋਰਾਂ ਦਾ ਮੋਹਰਾਂ ਵਿਛਾ ਕੇ ਮੁੱਲ ਜ਼ਮੀਨ ਖਰੀਦ ਕੇ ਕੀਤਾ ਸੀ, ਉਸ ਦੀਵਾਨ ਟੋਡਰਮੱਲ ਦੀ ਇਹ ਜਹਾਜ਼ੀ ਹਵੇਲੀ ਹੈ, ਜਿਹਨੂੰ ਕੌਮੀ ਵਿਰਾਸਤ ਜਹਾਜ਼ ਹਵੇਲੀ ਦਾ ਨਾਂ ਦਿੱਤਾ ਗਿਆ ਹੈ। ਤੁਸੀਂ ਸਾਰੇ ਇਹਨੂੰ ਚੰਗੀ ਤਰ੍ਹਾਂ ਵੇਖ ਸਕਦੇ ਹੋ। ਇਹਨੂੰ ਅਸਲ ਰੂਪ ਕਦੋਂ ਮਿਲੇਗਾ, ਸਮਾਂ ਆਵੇਗਾ, ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਪਰੰਤੂ ਇਹਦੀ ਬਣਤਰ ਦੇਖ ਕੇ ਤੁਸੀਂ ਸਾਰੇ ਹੈਰਾਨ ਹੋਵੋਗੇ ਕਿ ਦੀਵਾਨ ਟੋਡਰਮੱਲ ਉਹ ਵੱਡੀ ਸ਼ਖਸੀਅਤ, ਉਹ ਵੱਡਾ ਨਾਂ ਤੇ ਉਸ ਵੇਲੇ ਮੁਗਲਾਂ ਦੇ ਰਾਜ ਵਿੱਚ ਇੱਕ ਬਹੁਤ ਵੱਡੀ ਸ਼ਖਸੀਅਤ ਹੋਣਾ ਆਪਣੇ ਆਪ ਵਿੱਚ ਇੱਕ ਮਾਣ ਵਾਲੀ ਗੱਲ ਹੈ ਤੇ ਸਿੱਖ ਧਰਮ, ਸਿੱਖ ਇਤਿਹਾਸ ਲਈ ਮਾਣ ਵਾਲੀ ਗੱਲ ਹੈ। ਦੀਵਾਨ ਟੋਡਰਮੱਲ ਦੀ ਇਹ ਹਵੇਲੀ ਕੋਈ ਆਮ ਸਧਾਰਨ ਇਮਾਰਤ ਨਹੀਂ ਹੈ। ਦੀਵਾਨ ਟੋਡਰਮੱਲ ਸਿੱਖ ਇਤਿਹਾਸ ਦਾ ਉਹ ਮਹਾਨ ਪਾਤਰ ਹੈ ਜਿਸ ਨੇ ਆਪਣੇ ਇਸ਼ਟ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਖ਼ਤੇ ਜਿਗਰਾਂ ਦੇ ਸੰਸਕਾਰ ਲਈ ਸੰਸਾਰ ਦੀ ਸਭ ਤੋਂ ਕੀਮਤੀ ਜ਼ਮੀਨ ਖਰੀਦੀ। ਇਸ ਅਦੁੱਤੀ ਕਾਰਜ ਨਾਲ ਉਹ ਸਿੱਖ ਪੰਥ ਦੀਆਂ ਅਤਿ ਆਦਰਯੋਗ ਸ਼ਖਸੀਅਤਾਂ ਵਿੱਚ ਸ਼ਾਮਲ ਹੋ ਗਏ। ਦੀਵਾਨ ਟੋਡਰਮੱਲ ਦੇ ਜਨਮ ਸਥਾਨ, ਖਾਨਦਾਨ, ਜੀਵਨ ਅਤੇ ਵਾਰਸਾਂ ਬਾਰੇ ਇਤਿਹਾਸ ਵਿੱਚ ਜ਼ਿਆਦਾ ਜਾਣਕਾਰੀ ਨਹੀਂ ਮਿਲਦੀ। ਮੰਨਿਆ ਜਾਂਦਾ ਹੈ ਕਿ ਉਹ ਜਾਤ ਦੇ ਜੈਨ ਸਨ ਅਤੇ ਗੁਰੂ ਘਰ ਦੇ ਅਤਿਅੰਤ ਸ਼ਰਧਾਲੂ ਸਨ। ਉਹ ਉਸ ਵੇਲੇ ਸਰਹੰਦ ਸੂਬੇ ਦੇ ਅਮੀਰ ਵਪਾਰੀ ਤੇ ਮੋਅੱਜ਼ਜ਼ ਦਰਬਾਰੀ ਸਨ ਤੇ ਇਸ ਹਵੇਲੀ ਨੂੰ ਵੇਖ ਕੇ ਤੁਸੀਂ ਅੰਦਾਜ਼ਾ ਵੀ ਲਗਾ ਸਕਦੇ ਹੋ ਕਿ ਬਾਦਸ਼ਾਹ ਦੇ ਬਰਾਬਰ ਜੇ ਕਿਸੇ ਦੀ ਹਵੇਲੀ ਸੀ ਤਾਂ ਉਹ ਦੀਵਾਨ ਟੋਡਰ ਮੱਲ ਦੀ ਸੀ। ਹਿੰਦੂ ਹੋਣ ਦੇ ਬਾਵਜੂਦ ਵੀ ਉਹਨਾਂ ਦੀ ਬਰਾਬਰ ਦੀ ਹਵੇਲੀ ਹੋਣਾ ਕੋਈ ਛੋਟੀ ਗੱਲ ਨਹੀਂ ਸੀ। ਸਮੇਂ ਦੇ ਹਾਕਮ ਇਸ ਗੱਲ ਨੂੰ ਬਰਦਾਸ਼ਤ ਨਹੀਂ ਸਨ ਕਰਦੇ, ਪਰ ਤੁਸੀਂ ਜ਼ਰਾ ਇਸ ਹਵੇਲੀ ਵੱਲ ਝਾਤ ਮਾਰ ਕੇ ਵੇਖੋ ਕਿ ਇਹ ਹਵੇਲੀ ਵੱਡੇ ਵੱਡੇ ਦਰਬਾਰੀਆਂ ਨਾਲੋਂ, ਵੱਡੇ ਵੱਡੇ ਜਿਹੜੇ ਸੂਬੇਦਾਰ ਵਜ਼ੀਰ ਖਾਨ ਦੇ ਮਹਿਲਾਂ ਦੇ ਨਾਲੋਂ ਵੀ ਕਿਸੇ ਪੱਖੋਂ ਵੀ ਇਹ ਹਵੇਲੀ ਘੱਟ ਨਹੀਂ ਸੀ। ਅੱਜ ਇਹ ਖੰਡਰ ਬਣੀ ਹਵੇਲੀ, ਖੰਡਰ ਇਮਾਰਤ, ਇਸ ਨੂੰ ਵਾਰ-ਵਾਰ ਸ਼ੁਰੂ ਕਰਨ ਦੇ ਯਤਨ, ਇਮਾਰਤ ਨੂੰ ਰਿਪੇਅਰ ਕਰਨ ਦੇ ਵਾਰ-ਵਾਰ ਯਤਨ ਕਰਨ ਦੇ ਦਾਅਵੇ ਵੀ ਕੀਤੇ ਜਾਂਦੇ ਰਹੇ ਨੇ। ਰਿਪੇਅਰ ਸ਼ੁਰੂ ਵੀ ਹੋ ਗਈ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੰਜਾਬ ਸਰਕਾਰ ਦੇ ਹੈਰੀਟੇਜ ਡਿਪਾਰਟਮੈਂਟ ਦੇ ਸਹਿਯੋਗ ਦੇ ਨਾਲ ਇਸ ਨੂੰ ਕਈ ਵਾਰ ਸ਼ੁਰੂ ਕੀਤਾ ਗਿਆ ਸੀ। ਇਸ ਦੀ ਸੇਵਾ ਸੰਭਾਲ ਕਿਸੇ ਫਾਊਂਡੇਸ਼ਨ ਨੂੰ ਦਿੱਤੀ ਗਈ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਕਿਉਂਕਿ ਛੋਟੀ ਗੱਲ ਨਹੀਂ, 13 ਦਸੰਬਰ 1704 ਨੂੰ ਵਜ਼ੀਰ ਖਾਨ ਦੇ ਹੁਕਮ ਨਾਲ ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਮਾਤਾ ਗੁਜਰੀ ਜੀ ਨੂੰ ਸ਼ਹੀਦ ਕੀਤਾ ਗਿਆ ਸੀ। ਉਹਨਾਂ ਦੀ ਸ਼ਹੀਦੀ ਤੋਂ ਬਾਅਦ ਕਿਸੇ ਨੇ ਵੀ ਇਹ ਹਿੰਮਤ ਨਾ ਪਈ ਕਿ ਉਹਨਾਂ ਦਾ ਵਿਧੀ ਪੂਰਵਕ ਸੰਸਕਾਰ ਕੀਤਾ ਜਾ ਸਕੇ। ਹੁਣ ਸਰਕਾਰੀ ਕਹਿਰ ਦੇ ਡਰ ਕਾਰਨ ਸਰਹੰਦ ਦੇ ਕਿਸੇ ਜ਼ਿਮੀਂਦਾਰ ਦੀ ਜ਼ਮੀਨ ਦੇਣ ਦੀ ਹਿੰਮਤ ਨਾ ਪਈ। ਆਖਿਰ ਇੱਕ ਚੌਧਰੀ ਅੱਤਾ, ਜਿਹੜਾ ਕਿ ਇੱਥੇ ਹੀ ਰਹਿੰਦਾ ਸੀ, ਉਹਨੇ ਆਪਣੀ ਜ਼ਮੀਨ ਵੇਚਣ ਦਾ ਫੈਸਲਾ ਕੀਤਾ। ਸੋਨਾ ਵਿਛਾ ਕੇ ਮੋਹਰਾਂ ਦੇਣ ਦੀ ਗੱਲ ਇਤਿਹਾਸ ਦੇ ਵਿੱਚ ਦਰਜ ਹੈ ਕਿ ਉਹਨੇ ਕੀਤੀ। ਜਦੋਂ ਸੋਨਾ ਵਿਛਾ ਕੇ ਮੋਹਰਾਂ ਦੇਣ ਦੀ ਗੱਲ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ, ਮਾਤਾ ਗੁਜਰੀ ਜੀ ਦੇ ਸੰਸਕਾਰ ਲਈ ਕੀਤੀ ਜਾਂਦੀ ਹੈ, ਤਾਂ ਉਸ ਵੇਲੇ ਸੋਨੇ ਦੀ ਅਸ਼ਰਫੀ ਦਾ ਸਾਈਜ਼ ਕਰੀਬ 1.25 ਇੰਚ ਅਤੇ ਭਾਰ ਕਰੀਬ 1 ਤੋਲਾ ਹੁੰਦਾ ਸੀ। ਇਸ ਤਰ੍ਹਾਂ 7800 ਅਸ਼ਰਫੀਆਂ, ਮਤਲਬ 78 ਕਿੱਲੋ ਸੋਨਾ, ਜਿਹੜਾ ਮੋਹਰਾਂ ਦੇ ਰੂਪ ਵਿੱਚ ਵਿਛਾਇਆ ਗਿਆ ਸੀ। ਉਸ ਵੇਲੇ 780 ਕਿੱਲੋ ਸੋਨਾ ਮੋਹਰਾਂ ਦੇ ਰੂਪ ਵਿੱਚ ਵਿਛਾਇਆ ਗਿਆ ਸੀ ਇਸ ਮਹਾਨ ਸ਼ਖਸੀਅਤ ਵੱਲੋਂ। ਤੇ ਇਸ ਜ਼ਮੀਨ ਕਾਰਜ ਦੀ ਦੀਵਾਨ ਦੀ ਸਾਰੀ ਪੂੰਜੀ, ਮਤਲਬ ਇਸ ਜ਼ਮੀਨ ਖਰੀਦਣ ਦੇ ਉੱਤੇ ਦੀਵਾਨ ਟੋਡਰ ਮੱਲ ਦੀ ਲੱਗ ਗਈ ਸੀ। ਉਹਦਾ ਘਰ ਤੇ ਉਹਦਾ ਕਾਰੋਬਾਰ ਸੀ ਸਾਰਾ ਗਹਿਣੇ ਪੈ ਗਿਆ ਸੀ, ਪਰੰਤੂ ਉਹਨੇ ਗੁਰੂ ਦੇ ਘਰ ਦੀ ਮਹਾਨ ਸੇਵਾ ਕੀਤੀ। ਹੁਣ ਜਦੋਂ ਦੀਵਾਨ ਟੋਡਰ ਮੱਲ ਦੀ ਇਸ ਜਹਾਜ਼ੀ ਹਵੇਲੀ ਨੂੰ ਕੌਮੀ ਵਿਰਾਸਤ ਐਲਾਨਿਆ ਗਿਆ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਗਾਤਾਰ ਯਤਨ ਵੀ ਕਰਦੀ ਰਹਿੰਦੀ ਹੈ ਤੇ ਪੰਜਾਬ ਸਰਕਾਰ ਦਾ ਹੈਰੀਟੇਜ ਡਿਪਾਰਟਮੈਂਟ ਇਸ ਗੱਲ ਲਈ ਤਹੱਲਮ ਵੀ ਹੈ ਉਹਨਾਂ ਦੇ ਵਿੱਚ ਕਿ ਇਹ ਸੇਵਾ ਜਾਰੀ ਕੀਤੀ ਜਾਵੇ, ਇਹਨੂੰ ਨਵਾਂ ਰੂਪ ਦਿੱਤਾ ਜਾਵੇ। ਤੁਸੀਂ ਦੇਖ ਸਕਦੇ ਹੋ ਇਹਦੇ ਅੰਦਰ ਕਿੱਦਾਂ ਦੀ, ਅੰਦਰ ਹਾਲਾਂਕਿ ਬੋਰਡ ਲਗਾਏ ਗਏ ਨੇ, ਰਸੋਈ ਦਾ ਜਾਂ ਠੰਡੇ ਕਮਰੇ ਨੇ ਜਿਹੜੇ, ਉਹ ਤੁਸੀਂ ਸਾਰੇ ਦੇਖ ਰਹੇ ਹੋ ਕਿ ਕਿਵੇਂ ਕਿਵੇਂ ਉਸ ਬੁਰਜ ਦੇ ਵਿੱਚ, ਕਿਉਂਕਿ ਵਜ਼ੀਰ ਖਾਨ ਜ਼ਾਲਮ ਤੇ ਬੇਰਹਿਮ ਇਨਸਾਨ ਸੀ। ਉਸਨੇ ਤਾਂ ਬਾਬਾ ਮੋਤੀ ਰਾਮ ਮਹਿਰਾ ਦਾ ਵੀ ਸਾਰਾ ਪਰਿਵਾਰ ਬੇਲਣੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਸੀ ਤੇ ਉਹਨੇ ਸਾਹਿਬਜ਼ਾਦਿਆਂ ਦੀ ਦੁੱਧ ਨਾਲ ਸੇਵਾ ਕੀਤੀ ਸੀ, ਤੁਸੀਂ ਸਾਰੇ ਜਾਣਦੇ ਹੋ। ਪਰ ਇੱਕ ਸਰਕਾਰੀ ਦਰਬਾਰੇ ਪਹੁੰਚ ਨਾਲ ਆਹ ਦੇਖੋ ਕਿਸ ਤਰ੍ਹਾਂ ਦੀ ਸ਼ਾਨਦਾਰ ਹਵੇਲੀ ਟੋਡਰਮੱਲ ਦੀ, ਜਿਹਨੂੰ ਕੌਮੀ ਵਿਰਾਸਤ ਤਾਂ ਐਲਾਨਿਆ ਗਿਆ, ਪਰ ਇਹਦੇ ਕਾਜ ਨੇ ਜਿਹੜੇ ਉਹ ਅਧੂਰੇ ਲਟਕਦੇ ਨੇ। ਵਿਕਾਸ ਕਾਰਜਾਂ ਨੂੰ ਅਗਾਂਹ ਤੋਰਨ ਦਾ ਵਾਰ-ਵਾਰ ਫੈਸਲਾ, ਕਈ ਵਾਰ ਅਖਬਾਰਾਂ ਦੀਆਂ ਸੁਰਖੀਆਂ, ਕਈ ਵਾਰ ਗੁਰੂ ਘਰਾਂ ਦੇ ਖਿਲਾਫ ਬੜਾ ਕੁਝ ਸੋਸ਼ਲ ਮੀਡੀਆ ਦਾ ਹਿੱਸਾ ਬਣਦਾ ਰਿਹਾ ਹੈ, ਪਰ ਅਖੀਰ ਕੰਮ ਉੱਥੇ ਦਾ ਉੱਥੇ ਹੈ। ਦੀਵਾਨ ਟੋਡਰਮੱਲ ਦੀ ਯਾਦਗਾਰੀ ਹਵੇਲੀ ਹੈ। ਇਹਨੂੰ ਜਹਾਜ਼ੀ ਹਵੇਲੀ ਜਾਂ ਜਹਾਜ਼ ਹਵੇਲੀ ਦਾ ਨਾਮ ਵੀ ਦਿੱਤਾ ਜਾਂਦਾ ਹੈ, ਪਰੰਤੂ ਤੁਸੀਂ ਹਾਲਤ ਵੇਖੋ ਇਹਦੀ, ਥਾਂ ਥਾਂ ਤੇ ਹੋਰਡਿੰਗ, ਥਾਂ ਥਾਂ ਤੇ ਕੁਛ ਬੋਰਡ ਜਾਂ ਬੈਨਰ ਲਗਾ ਕੇ ਰੱਖੇ ਗਏ ਨੇ ਕਿ ਇੱਧਰ ਗੁਸਲਖਾਨੇ, ਇੱਧਰ ਕਮਰੇ, ਇੱਧਰ ਰਸੋਈ। ਪਿਛਲੇ ਪਾਸੇ ਤੋਂ ਤੁਸੀਂ ਦੇਖੋ ਕਿੱਡੀ ਉੱਚੀ ਇਮਾਰਤ, ਚਾਰੇ ਪਾਸਿਓਂ ਪਾਣੀ ਦੀ ਵਿਵਸਥਾ, ਸਾਰਾ ਕੁਝ ਇਸ ਹਵੇਲੀ ਦਾ ਹਿੱਸਾ ਸੀ ਜੋ ਇਸ ਢੱਠੀ ਹੋਈ ਇਮਾਰਤ ਦੇ ਵਿੱਚੋਂ ਪ੍ਰਤੱਖ ਰੂਪ ਵਿੱਚ ਸਾਹਮਣੇ ਨਜ਼ਰ ਆਉਂਦਾ ਹੈ। ਪਰੰਤੂ ਇਹਦੇ ਮੁੜ ਉਸਾਰੀ, ਇਮਾਰਤ ਦੀ ਰਿਪੇਅਰ ਤੇ ਇਹਨੂੰ ਸੰਗਤਾਂ ਦੇ ਰੂਬਰੂ ਕਰਨਾ ਲੰਮੇ ਸਮੇਂ ਤੋਂ ਲਟਕਦਾ ਜਾ ਰਿਹਾ ਹੈ। ਲਟਕ ਰਹੇ ਇਸ ਕਾਰਜ ਦੇ ਉੱਤੇ ਵਾਰ-ਵਾਰ ਸਵਾਲ ਵੀ ਖੜ੍ਹੇ ਹੁੰਦੇ ਨੇ ਤੇ ਸਿੱਖ ਵਿਦਵਾਨ ਜਾਂ ਸਿੱਖ ਹਿਰਦੇ ਨੇ ਜਿਹੜੇ ਉਹ ਚਿੰਤਤ ਵੀ ਹੁੰਦੇ ਨੇ ਕਈ ਵਾਰ ਕਿ ਇੰਨੀ ਸ਼ਰਧਾ ਭਾਵਨਾ ਵਾਲੇ ਗੁਰੂ ਦੇ ਪਿਆਰੇ ਭਾਈ ਦੀਵਾਨ ਟੋਡਰਮੱਲ ਹੋਰਾਂ ਦੀ ਇਸ ਯਾਦਗਾਰੀ ਜਹਾਜ਼ੀ ਹਵੇਲੀ ਨੂੰ ਕਿਉਂ ਨਹੀਂ ਮੁਕੰਮਲ ਕੀਤਾ ਜਾਂਦਾ? ਤੇ ਇਹ ਲਟਕਦੀ ਇਮਾਰਤ ਬਹੁਤ ਸਾਰੇ ਸਵਾਲ ਨੇ ਜਿਹੜੇ ਉਹ ਖੜ੍ਹੇ ਕਰਦੀ ਹੈ। ਵਾਰ-ਵਾਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸੱਜੇ ਖੱਬੇ ਤੋਂ। ਆਹ ਇੱਕ ਟਰੱਸਟ ਹੈ, ਦੀਵਾਨ ਟੋਡਰਮੱਲ ਫਾਊਂਡੇਸ਼ਨ, ਸੇਵਾ ਸੰਭਾਲ ਫਾਊਂਡੇਸ਼ਨ, ਜਿਹੜਾ ਇਹਦਾ ਕੰਮਕਾਰ ਵੇਖ ਰਿਹਾ। ਇੱਥੇ ਬੋਰਡ ਲੱਗੇ ਨੇ ਹਵੇਲੀ ਦੇ ਬਾਹਰਲੇ ਪਾਸੇ ਕਿ ਇਹਦਾ ਕਾਰਜ ਚੱਲ ਰਿਹਾ, ਪਰ ਬਹੁਤਾ ਕਿਤੇ ਨਜ਼ਰ ਨਹੀਂ ਆਉਂਦਾ। ਹਾਲਾਂਕਿ ਯਤਨਸ਼ੀਲ ਧਿਰਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਿੱਖ ਸੰਗਤਾਂ ਯਤਨਸ਼ੀਲ ਹਮੇਸ਼ਾ ਰਹੀਆਂ ਨੇ। ਇਹ ਖੰਡਰ ਬਣ ਚੁੱਕੀ ਇਮਾਰਤ ਸੁੰਨੀ ਥਾਂ ਲੱਗਦੀ ਹੈ। ਇਹਦੀ ਸੇਵਾ ਜਿਹੜੀ ਉਹ ਇੱਕ ਫਾਊਂਡੇਸ਼ਨ ਨੂੰ ਦੇ ਦਿੱਤੀ ਗਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਤੇ ਇਸ ਹਵੇਲੀ ਦੇ ਰਿਪੇਅਰ ਹੋਣ ਤੋਂ ਬਾਅਦ ਸੰਗਤਾਂ ਦੇ ਧਿਆਨ ਚ ਆਉਣਾ ਹੈ, ਪਰੰਤੂ ਇਹਦੀ ਸੇਵਾ ਜਿਹੜੀ ਉਹ ਲੰਮੀ ਹੁੰਦੀ ਜਾ ਰਹੀ ਹੈ, ਉਡੀਕ ਸੰਗਤਾਂ ਦੀ ਲੰਮੀ ਹੁੰਦੀ ਜਾ ਰਹੀ ਹੈ। ਕਦੋਂ ਮੁਕੰਮਲ ਹੋਵੇਗੀ ਤੇ ਕਦੋਂ ਸੰਗਤਾਂ ਇਹਦੇ ਦਰਸ਼ਨ ਕਰਨਗੀਆਂ, ਅਸਲ ਰੂਪ ਵਿੱਚ ਕਦੋਂ ਦੇਖੀ ਜਾਵੇਗੀ, ਇਹ ਸਾਰਾ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਸਾਰਿਆਂ ਦੇ ਹਿੱਸੇ ਆਉਣਾ ਹੈ। ਸੋ ਦੇਖਦੇ ਰਹਿਣਾ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਨੇ ਜ਼ਰੂਰ ਕਰਨਾ। ਧੰਨਵਾਦ।